ਗੁਰੂ ਮਹਾਰਾਜ ਕੋਲ ਨਸ ਮस्तक ਹੋਣ ਆਏ ਸੀ ਨਵੇਂ ਸਾਲ ਦੇ ਵਿੱਚ ਪਹਿਲੀ ਦਫਾ ਗੁਰੂ ਦੇ ਅਸ਼ੀਰਵਾਦ ਨਾਲ ਆਜੇ ਥੇ ਗੁਰੂ ਦੀ ਖੁਸ਼ੀਆ ਪ੍ਰਾਪਤ ਕਰਨ ਆਏ ਆਂ ਹਰਿਆਣੇ ਦੇ ਵਿੱਚ ਦਾਦੂਵਾਲ ਹਰ ਗਿਆ ਗਲੀ ਜਲਦੀ ਮੀਂਹ ਪਰ ਵੱਡੀ ਗੰਟੀ ਟਿੱਕੀ ਕਰ ਦੇਖੋ ਦਾਦੂਵਾਲ ਜੀ ਬਾਬਾ ਜੀ ਜਿਹੜੇ ਨੇ ਉਹ ਸਰਕਾਰ ਦੇ ਹੱਥਾਂ 'ਚ ਖੇਡਦੇ ਨੇ ਸਿੱਖ ਕੌਮ ਨੇ ਕਦੀ ਸਰਕਾਰਾਂ ਦੀ ਦਖਲਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਇਸ ਸਥਾਨ ਤੇ ਜਿੱਥੇ ਖੜੇ ਆਂ ਇੱਥੇ ਮੋਰਚੇ ਲੱਗੇ ਸੀਗੇ 1920 ਦੇ ਵਿੱਚ ਆ ਕਿਸ ਤਰੀਕੇ ਗੋਰੀ ਸਰਕਾਰ ਨੂੰ ਝੁਕਣਾ ਪਿਆ ਗੋਰੀ ਸਰਕਾਰ ਨੇ 1857 ਦਾ ਗਦਰ ਦਬਾ ਦਿੱਤਾ ਸੀ ਲੇਕਿਨ ਖਾਲਸੇ ਦੀ ਜੋ ਇਥੋਂ ਅਕਾਲ ਤਖਤ ਤੋਂ ਮੋਰਚਾ ਲੱਗਾ ਸੀ ਨਹੀਂ ਦਬਾ ਸਕੇ ਅੱਜ ਭਾਰਤੀ ਜਨਤਾ ਪਾਰਟੀ ਇੱਕ ਬਹੁਤ ਵੱਡੀ ਗਲਤੀ ਕਰ ਰਹੀ ਹੈ ਕਿ ਜਿਹੜੇ ਸੁਰੂ ਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਕਰਦੀ ਪਈ ਹੈ ਦਿੱਲੀ ਚ ਦੇਖ ਲਓ ਤੁਸੀਂ ਆ ਭਾਵੇਂ ਉਹ ਕਾਲਕਾ ਹੋਵੇ ਸਰਸਾ ਹੋਵੇ ਕਾਲੋ ਹੋਵੇ ਮੈਂ ਸਮਝਦਾ ਏਦਾਂ ਹੀ ਹਰਿਆਣੇ ਚ ਉਹਨਾਂ ਨੇ ਦਖਲਅੰਦਾਜ਼ੀ ਕੀਤੀ ਔਰ ਬਾਬਾ ਦਾਦੂਵਾਲ ਮੈਂ ਸਮਝਦਾ ਜਿਸ ਨੇ ਬੁਰੀ ਤਰ੍ਹਾਂ ਤਾਂ ਹਾਰੇ ਨੇ ਜਾਂ ਉਹਨਾਂ ਦੀ ਪਾਰਟੀ ਹਾਰੀ ਹੈ ਸੇਕਾਲ ਕੇ ਅਰਗੇਡਵਾਈਜ਼ਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨਹੀਂ ਸਿੱਖਾਂ ਦੀ ਵੋਟਾਂ ਲੈ ਸਕੇ ਫਿਰ ਕੋਰ ਐਮਐਲਏ ਦੀਆਂ ਇਲੈਕਸ਼ਨਾਂ ਆਈਆਂ ਐਮਪੀ ਦੀਆਂ ਇਲੈਕਸ਼ਨਾਂ ਆਈਆਂ ਅੱਜ ਫਿਰ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ ਤੁਸੀਂ ਰਿਜ਼ਲਟ ਦੇਖਣਾ ਇਹਦੇ ਚ ਇਹ ਨਹੀਂ ਕਿ ਬੀਜੇਪੀ ਦਾ ਕਸੂਰ ਆ ਬੀਜੇਪੀ ਦਾ ਕਸੂਰ ਨਹੀਂ ਹੈ ਕਿ ਉਹ ਜਿਹੜੇ ਸਿੱਖ ਜਿਹੜੇ ਆਪਣੇ ਆਪ ਨੂੰ ਖੌਤੀ ਲੀਡਰ ਮੰਨਦੇ ਨੇ ਜਿਨ੍ਹਾਂ ਦੇ ਪਿੱਛੇ ਕੋਈ ਨਹੀਂ ਹੈਗਾ ਉਹਨਾਂ ਦੀ ਸਲਾਮਾਂ ਲੈ ਕੇ ਤੇ ਸਿੱਖ ਧਰਮ ਦੇ ਸਥਾਨਾ ਦੇ ਵਿੱਚ ਜਿਹੜੀ ਇੰਟਰਫੀਅਰੈਂਸ ਹੋ ਰਹੀ ਹੈ ਬੀਜੇਪੀ ਨੂੰ ਸੋਚ ਬਦਲਣੀ ਪਵੇਗੀ ਔਰ ਤਾਂ ਬੀਜੇਪੀ ਕੋ ਸਿੱਖਾਂ ਦੇ ਨਾਲ ਆਪਣਾ ਰਸਤਾ ਵਾਪਸ ਕਾਇਮ ਕਰ ਸਕਦੀ ਜੋ ਵਾਜਪਾਈ ਜੀ ਦੇ ਵੇਲੇ ਸੀਗਾ ਐ ਜੀਪੀਸੀ ਤੇ શિક્ષਕਾਂ ਸਿੱਖਿਆਦਵ ਲੋਕ ਐਮਰਜੈਂਸੀ ਫਿਲਮ ਦਾ ਵਿਰੋਧ ਵੀ ਕੀਤਾ ਗਿਆ ਫਿਰ ਵੀ ਇਹਨੂੰ ਸਰਕਾਰ ਨੇ ਲਗਾਤਾਰ ਲਗਾਇਆ ਕਿ ਸਰਕਾਰ ਹਰੇਕੋ ਕੰਮ ਕਰਦੀ ਹੈ ਜਿੱਥੇ ਸਾਨੂੰ ਤਕਲੀਫ ਹੋਵੇ ਜੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੇ ਸੰਸਕਾਰ ਦੀ ਗੱਲ ਕਰ ਲਈਏ ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਅਸੀਂ ਗੁਰਧਾਮਾਂ ਦੀ ਗੱਲ ਕਰ ਲਈਏ ਮੈਂ ਸਮਝਦਾ ਕਿ ਸਰਕਾਰ ਦੇ ਕੋਲ ਜਿਹੜੇ ਐਡਵਾਈਜ਼ਰ ਗਏ ਹੋਏ ਨੇ ਜਿਹੜੇ ਉਹਨਾਂ ਦੇ ਕੋਲ ਜਾ ਕੇ ਆਪਣੀ ਟਿਕਟਾ ਲੈਣ ਵਾਸਤੇ ਤੁਸੀਂ ਦੇਖੋ ਕਿ ਉਹ ਗਲੀ ਗਲੀ ਝੁਗੀਆਂ ਚ ਵੜ ਵੜ ਕੇ ਸਰਕਾਰ ਦੇ ਪਾਰਟੀ ਦੇ ਪਟੇ ਗਲ ਚ ਪਾ ਕੇ ਜਾਂਦੇ ਨੇ ਤੁਸੀਂ ਇੱਥੋਂ ਹਿਸਾਬ ਲਾ ਲਓ ਨਾ ਕਿ ਦਿੱਲੀ ਦਾ ਪ੍ਰਧਾਨ ਕਾਲਕਾ ਔਰ ਕਾਹ ਲੋ ਜਿਹੜਾ ਜਨਰਲ ਸੈਕਟਰੀ ਹੈ ਅਜਰਾਣੇ ਹਰਿਆਣੇ ਦੇ ਵਿੱਚ ਸਾਡੇ ਮੈਂਬਰ ਦੇ ਬਿਰਕਸਾਪੁਰਾ ਦੀ ਪਰਚਾਈ ਖੜੀ ਸੀ ਉਹ ਕਿੱਡੀ ਪੂਰੀ ਤਰ੍ਹਾਂ ਹਾਰੀ ਹੈ ਉਹ ਉੱਥੇ ਗੁਰਗਾਓ ਦੇ ਵਿੱਚ ਪ੍ਰਧਾਨ ਸਕੱਤਰ ਕਾਲਕਾ ਕਾਹ ਲੋ ਜਾਂਦੇ ਨੇ ਉੱਥੇ ਮਦਦ ਕਰਨ ਜਾਂ ਦੇਰੇ ਦਾਦੂਵਾਲ ਦੀ ਔਰ ਦਿੱਲੀ ਦੀ ਸਟੇਜਾਂ ਤੇ ਦਾਦੂਵਾਲ ਜੀ ਨੂੰ ਕਥਾ ਕਰਾਉਂਦੇ ਨੇ ਉਹ ਕਿੰਨੇ ਬੁਰੀ ਤਰ੍ਹਾਂ ਹਾਰਦੇ ਪਏ ਨੇ ਮੈਂ ਸਮਝਦਾ ਕਿ ਸਿੱਖ ਇੱਕ ਸਨੇਹਾ ਦੇ ਰਹੇ ਨੇ ਸਿੱਖ ਸਨੇਹਾ ਬੜੀ ਸਾਫ਼ ਤੌਰ ਤੇ ਦੇ ਰਹੇ ਨੇ ਕਿ ਸਾਡੇ ਗੁਰੂ ਘਰਾਂ ਦੇ ਵਿੱਚ ਅਗਰ ਸਰਕਾਰ ਨੇ ਧੱਖਰ ਅੰਦਾਜ਼ੀ ਕੀਤੀ ਤੇ ਉਹਨਾਂ ਦੇ ਨਾਲ ਜਿਹੜੇ ਰੰਗੇ ਹੋਏ ਗਿੱਦੜ ਮੈਂ ਕਹੂੰਗਾ ਜਿਹੜੇ ਸਰਕਾਰੀ ਏਜੰਡੇ ਨੂੰ ਟੋਕ ਕਰਦੇ ਨੇ ਉਹਨਾਂ ਨੂੰ ਸਿੱਖ ਕਦੀ ਨਾ ਵੋਟਾਂ ਪਾਣਗੇ ਨਾ ਉਹਨਾਂ ਦੇ ਆਖੇ ਕਿਸੇ ਨੂੰ ਸਪੋਰਟ ਕਰ ਸਕਦੇ ਸਰਕਾਰ ਵੱਲੋਂ ਜਸਵੰਤ ਸਿੰਘ ਖਾਲਵੇ ਦੀ ਫਿਲਮ ਤੇ ਵੀ ਰੋਕ ਲਗਾਈ ਗਈ ਕਿ ਕਿਉਂ ਰੋਕ ਲਾਈ ਗਈ ਹੈ ਜਸਵੰਤ ਸਿੰਘ ਖਾਲੜਾ ਨੇ ਕੀ ਗਲਤ ਕੀਤਾ ਉਹਨਾਂ ਨੇ ਉਹ ਸਾਰਾ ਡਾਟਾ ਇਕੱਠਾ ਕੀਤਾ ਸੀਗਾ ਤੁਸੀਂ ਆਪਣਾ ਕਾਲਾ ਇਤਿਹਾਸ ਕਿਉਂ ਛੁਪਾਣਾ ਚਾਹੁੰਦੇ ਹੋ ਔਰ ਮੈਂ ਤੇ ਭਾਜਪਾ ਨੂੰ ਖਾਸ ਤੌਰ ਤੇ ਕਹਾਂਗਾ ਖਾਲੜਾ ਜੀ ਦਾ ਜਿਹੜਾ ਕੰਮ ਹੈਗਾ ਉਹ ਕਾਂਗਰਸ ਦੇ ਵੇਲੇ ਦਾ ਸੀਗਾ ਤੁਹਾਨੂੰ ਉਹਦੇ ਨਾਲ ਕੀ ਦਿੱਕਤ ਹੈਗੀ ਹੈ ਮੈਨੂੰ ਲੱਗਦਾ ਹੈ ਕਿ ਜਿੱਥੇ ਗੱਲ ਸਿੱਖੀ ਦੀ ਆ ਜਾਂਦੀ ਹੈ ਉਹ ਸਾਰੀਆਂ ਸਰਕਾਰਾਂ ਦਾ ਏਜੰਡਾ ਇੱਕੋ ਹੁੰਦਾ ਮੈਂ ਇਹਦਾ ਵਿਰੋਧ ਕਰਦਾ ਹਾਂ ਔਰ ਇਹ ਪਿਕਚਰ ਚੱਲਣੀ ਚਾਹੀਦੀ